ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਜਿਵੇਂ ਕਿ ਪਤਾ ਹੀ ਹੈ, ਸ਼ੰਭੂ ਬਾਰਡਰ 'ਤੇ ਇਕੱਠ ਹੋ ਰਿਹਾ ਹੈ, ਜੋ ਕਿ ਕਈ ਥਾਵਾਂ 'ਤੇ ਸਰਕਾਰ ਵੱਲੋਂ ਬੈਰੀਗੇਡ ਲਵਾਏ ਗਏ ਹਨ, ਤਾਂ ਲੋਕ ਬਹੁਤ ਸਾਰੇ ਕਿਸਾਨ ਵੀਰ ਜਾ ਰਹੇ ਹਨ ਉੱਧਰ ਨੂੰ। ਸੋ ਜਿਹੜੇ ਰਹਿ ਗਏ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪ ਦੇ ਟਰੈਕਟਰ, ਟਰਾਲੀ ਜਾਂ ਕਿਸੇ ਵੀ ਚੀਜ਼ 'ਤੇ ਜਾ ਕੇ ਕਿਸਾਨਾਂ ਦਾ ਯੋਗਦਾਨ ਪਾਉਣ, ਉਹਨਾਂ ਨੂੰ ਸਪੋਰਟ ਕਰਨ, ਤਾਂ ਕਿ ਜੋ ਇਹ ਬੈਰੀਗੇਟ ਜਾਂ ਸਰਕਾਰ ਕਾਨੂੰਨ ਨਹੀਂ ਠੀਕ ਕਰ ਰਹੀ, ਉਸ ਦੇ ਸੰਬੰਧੀ ਜਾ ਕੇ ਜੰਗ ਲੜੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।